ਵੇਖ ਵੱਟ ਤੇ ਖਲੋ ਕੇ ਬੱਲੀਏ, ਸੂਬਾ ਸਿੰਘ ਦੇ ਮਸ਼ੀਨ ਚੱਲਦੀ। ਵੇਖ ਵੱਟ ਤੇ ਖਲੋ ਕੇ ਬੱਲੀਏ, ਸੂਬਾ ਸਿੰਘ ਦੇ ਮਸ਼ੀਨ ਚੱਲਦੀ। ਅੱਜ ਸੂਬਾ ਸਿੰਘ ਨੇ ਸੋਚਿਆ ਹੋਣਾ ਵੀ ਨਾਲ ਹੀ ਕਣਕ ਵੇਚ ਲਈਏ ਤੇ ਨਾਲ ਹੀ ਪਸ਼ੂ ਦਿਖਾ ਦੇਣੇ ਆ, ਨਾਲ ਚਾਰ ਪਸ਼ੂ ਵੇਚ ਲਈਏ, ਪਸ਼ੂ ਵੀ ਦਿਖਾ ਦਾਂਗੇ। ਇੱਧਰ ਇੱਕ ਮੋਟੇ ਜਿਹੇ ਤੌਰ ਤੇ ਕੈਮਰਾ ਮਾਰ ਦਿੰਦੇ ਆ ਦੋਸਤੋ। ਸੂਬਾ ਸਿੰਘ ਪਿੰਡ ਨਿਜ਼ਾਮੀ ਵਾਲੇ ਤੋਂ ਵੀਰ ਅੱਜ ਕਣਕ ਦੀ ਵਢਾਈ ਵੀ ਕਰਾ ਰਿਹਾ ਤੇ ਨਾਲ ਦੀ ਨਾਲ ਪਸ਼ੂ ਵੀ ਤੁਹਾਡੇ ਲਈ ਲੈ ਕੇ ਆਇਆ ਤੇ ਪਸ਼ੂ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਤੇ ਮੈਂ ਸੋਚਿਆ ਇੱਕ ਵਾਰੀ ਪਹਿਲਾਂ ਤੁਹਾਨੂੰ ਮੋਟੇ ਤੌਰ ਤੇ ਆਪਾਂ ਚੱਲਦੀ ਕਬਾਇਨ ਦੇ ਦਰਸ਼ਨ ਮੇਲੇ ਕਰਾ ਦਈਏ। ਨਾਲੇ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਦੇਵੇ ਟਾਈਮ ਤੇ ਸਾਰੇ ਵੀਰ ਸਾਂਭ ਲਓ ਦਾਣਾ ਫੱਕਾ ਤੇ ਸਾਂਭ ਲਈਏ ਤੂੜੀ ਤੰਦ, ਠੀਕ ਆ ਜੀ। ਤੇ ਆਓ ਨਾਲੇ ਕਰਦੇ ਆ ਗੱਲਬਾਤ ਵੀਰ ਸੂਬਾ ਸਿੰਘ ਦੇ ਨਾਲ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਨਿਜ਼ਾਮਦੀਨ ਵਾਲਾ, ਨਿਜ਼ਾਮੀ ਵਾਲਾ ਪਿੰਡ ਆ ਦੋਸਤੋ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਵੀਰ ਸੂਬਾ ਸਿੰਘ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੈ, ਇੱਕ ਘਰੇਲੂ ਮਾਲ ਦੇ ਨਾਲ ਨਾਲ ਜਿਹੜਾ ਦੋਸਤੋ ਇੱਕ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਤੇ ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕੰਮ ਵੀ ਕਰਦੇ ਆ ਰਹੇ ਨੇ। ਅੱਜ ਇਸ ਕਵਰੇਜ ਦੇ ਵਿੱਚ ਟੋਟਲ ਚਾਰ ਨਗ ਤੁਹਾਨੂੰ ਦਿਖਾਉਣੇ ਆ। ਇੱਕ ਵਹਿੜ ਦਿਖਾਵਾਂਗੇ ਦੋਸਤੋ, ਚੰਗੀ ਮਿਲਕਿੰਗ ਵਾਲੀ ਇੱਕ ਵਹਿੜ ਆ ਵੀਰ ਉਹਨਾਂ ਦੇ ਕੋਲ ਆਈ ਆ, ਸੇਲ ਦੇ ਲਈ ਅਵੇਲੇਬਲ ਆ। ਬਾਕੀ ਜਿਹੜੇ ਵੀਰ ਨੂੰ ਜਚੂਗਾ ਸੌਦਾ, ਉਹ ਤੁਸੀਂ ਵੀਰ ਸੂਬਾ ਸਿੰਘ ਦੇ ਨਾਲ ਕਰ ਲਿਓ। ਇੱਕ ਬਿਲਕੁਲ ਛੋਟੇ ਬੱਚਿਆਂ ਦੇ ਵਿੱਚ ਦੋ ਕੱਟੀਆਂ ਤੁਹਾਨੂੰ ਦਿਖਾ ਦਾਂਗੇ ਤੇ ਇੱਕ ਵੱਛੀ ਹੋਊਗੀ, ਠੀਕ ਆ ਜੀ। ਇਹ ਤਿੰਨ ਨਗ ਆ, ਤਿੰਨੇ ਨਗਾਂ ਦੀ ਡਿਟੇਲ, ਇੱਕ ਵਹਿੜ ਦੀ ਡਿਟੇਲ ਇਹ ਆਪਾਂ ਵੀਰ ਸੂਬਾ ਸਿੰਘ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਪੱਚੀ ਅਪ੍ਰੈਲ ਆ ਤੇ ਸਮਾਂ ਮਾਰਨਿੰਗ ਦੇ ਕੋਈ ਸਾਢੇ ਕੁ ਨੌ ਵਜੇ ਦਾ। ਮਖੂ ਤੋਂ ਤਕਰੀਬਨ ਕੋਈ ਦੋਸਤੋ ਤਿੰਨ ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਨਿਜ਼ਾਮੀ ਵਾਲੇ ਦੀ। ਬੰਗਾਲੀ ਵਾਲਾ ਪੁਲ ਆ ਦੋਸਤੋ, ਹਰੀਕੇ ਪੱਤਣ ਤੋਂ ਕੋਈ ਤਿੰਨ ਕੁ ਕਿਲੋਮੀਟਰ ਪਿੱਛੇ ਰਹਿ ਜਾਂਦਾ ਤੇ ਮਖੂ ਤੇ ਹਰੀਕੇ ਪੱਤਣ ਦੇ ਬਿਲਕੁਲ ਸੈਂਟਰ ਦੇ ਵਿੱਚ ਇੱਕ ਲਹਿੰਦੇ ਪਾਸੇ ਵੱਲ ਨੂੰ ਸੜਕ ਨਿਕਲਦੀ ਆ, ਉਸੇ ਸੜਕ ਦੇ ਉੱਪਰ ਪਿੰਡ ਨਿਜ਼ਾਮੀ ਵਾਲਾ ਆ ਜਾਂਦਾ, ਠੀਕ ਆ ਜੀ। ਆਓ ਲੈਂਦੇ ਹਾਂ ਡਿਟੇਲ, ਕਰਦੇ ਆ ਬਾਤਚੀਤ। ਸਭ ਤੋਂ ਪਹਿਲਾਂ ਵੀਰ ਸੂਬਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਜੀ ਆਇਆਂ ਨੂੰ ਤੁਹਾਡੇ ਆਉਣ ਦਾ।
ਅੱਛਾ ਵੀਰ ਸੂਬਾ ਸਿੰਘ, ਅੱਜ ਆਪਣੇ ਕੋਲ ਵੈਸੇ ਟੋਟਲ ਚਾਰ ਨਗ ਆ। ਇੱਕ ਵੱਡਿਆਂ ਦੇ ਵਿੱਚ ਗੱਲ ਕਰਨ ਲੱਗੇ ਤਾਂ ਵਹਿੜ ਆਪਣੇ ਕੋਲ ਦੁਧਾਰੂ ਪਸ਼ੂ ਆ, ਬਾਕੀ ਤਿੰਨ ਪਸ਼ੂ ਛੋਟੇ ਆ, ਦੋ ਕੱਟੀਆਂ ਤੇ ਇੱਕ ਵੱਛੀ ਆ।
ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਲਓ ਦੋਸਤੋ, ਇਹ ਚਾਰ ਨਗ ਆ ਟੋਟਲ ਜਿਹੜੇ ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਜੇ। ਇਹਨਾਂ ਚੌਂ ਨਗਾਂ ਦੀ ਆਪਾਂ ਡਿਟੇਲ ਵੀਰ ਤੋਂ ਲੈ ਲੈਂਦੇ ਆ। ਸਭ ਤੋਂ ਪਹਿਲਾਂ ਸ਼ੁਰੂਆਤ ਵੀਰ ਸੂਬਾ ਸਿੰਘ, ਜਿਹੜੀ ਆਪਣੇ ਕੋਲ ਵੱਡੀ ਵਹਿੜ ਆਈ ਇੱਕ, ਇਹਦੇ ਤੋਂ ਕਰ ਲੈਂਦੇ ਆ।
ਹਾਂਜੀ,
ਇਸ ਵਹਿੜ ਦੀ ਡਿਟੇਲ ਆਪਣੇ ਭੈਣ ਭਰਾਵਾਂ ਨਾਲ ਪੂਰੀ ਸਾਂਝੀ ਕਰ ਦਈਏ। ਇੱਕ ਤਾਂ ਸੂਆ ਦੱਸ ਦਈਏ ਇਹਦਾ ਤੇ ਸਮਾਂ ਦੱਸ ਦਈਏ ਕਿੰਨੇ ਕੁ ਅਜੇ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ।
ਹਾਂਜੀ। ਸੰਧੂ ਸਾਹਿਬ, ਇਹ ਵੈੜ ਦੁੱਧ ਕੱਢੂਗੀ ਤਕਰੀਬਨ ਚਾਲੀ ਲੀਟਰ।
ਠੀਕ ਹੈ ਜੀ।
ਐਰ ਕੇ ਦੂਜੇ ਸੂਏ ਸੂਣਾ।
ਪੈਂਤੀ ਲੀਟਰ ਤੋਂ ਬਾਹਰ ਆਉਂਦੇ ਚੋਇਆ ਬੰਦੇ ਕਹਿੰਦੇ ਆ।
ਠੀਕ ਹੈ ਜੀ।
ਤੇ ਯਾਰ ਕੀ ਚੰਗਾ ਭਾਂਡਾ ਭੁੰਡਾ ਰਾਜੀ ਯਾਰ ਕੀ ਚਾਲੀ ਲੀਟਰ ਦੀ ਉਮੀਦ ਕਰਦੇ ਆ।
ਸੂਆ ਦੂਜਾ ਸੂੰਦੀ ਆ।
ਦੂਜਾ ਸੂਆ ਜੀ, ਬਹੁਤ ਚੰਗੀ ਵੈੜ, ਠੰਡੀ ਵੈੜ ਬਹੁਤ ਚੰਗੀ ਆ।
ਹੂੰ। ਅੱਛਾ, ਦਿਨ ਕਿੰਨੇ ਦੱਸੇ ਹੋਏ ਪਏ ਆ ਬਾਕੀ?
ਦੇਣ ਸੰਧੂ ਸਾਹਿਬ ਪੰਜ ਚਾਰ ਲੈ ਜੂਗੀ।
ਪੰਜ ਚਾਰ।
ਹਾਂਜੀ,
ਲਓ ਦੋਸਤੋ, ਪੰਜ ਚਾਰ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ, ਠੀਕ ਆ।
ਅਜੇ ਪੁੜਾ ਪਾੜੇ ਨਹੀਂ ਕੋਈ ਭੰਨੇ ਜੀ ਉੱਤੋਂ।
ਤੇ ਆਹ ਵੇਖੋ ਜੀ, ਠੀਕ ਆ। ਸੋ ਵੈੜ ਚੰਗੀ ਹੈ ਦੋਸਤੋ, ਹਾਈਟ ਮੀਡੀਅਮ ਦੇ ਵਿੱਚ, ਪਰ ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਠੀਕ ਆ। ਦਿਨ ਹਜੇ ਲੈ ਜੂਗੀ, ਹਫਤਾ ਲੈ ਜੇ, ਪੰਜ ਲੈ ਜੇ, ਛੇ ਲੈ ਜੇ। ਤੇ ਪੈਂਤੀ ਲੀਟਰ ਪਹਿਲੇ ਸੂਬੇ ਦੇ ਦੌਰਾਨ ਇਸ ਵੈੜ ਨੇ ਦੁੱਧ ਭਰਿਆ। ਬਾਕੀ ਪੂਰਾ ਬਾਡੀ ਸਟਰਕਚਰ ਇਸ ਵੈੜ ਦਾ ਆਪਾਂ ਤੁਹਾਨੂੰ ਦਿਖਾ ਦਈਏ। ਆਹ ਦੇਖੋ ਜੀ, ਠੀਕ ਆ। ਇਹ ਵੀਰ ਸੂਬਾ ਸਿੰਘ ਆ ਗਈ ਕ੍ਰਾਸ ਵਿੱਚ ਹੈ ਨਾ,
ਆ ਥੋੜਾ ਜਿਹਾ ਰੱਖਦੇ ਜੀ ਕ੍ਰੋਸ ਪੰਨ ਥੋੜਾ ਜਿਹਾ ਕਿਵੇਂ।
ਕ੍ਰਾਸ ਵਿੱਚ ਆਈ ਜਾਂਦੀ ਹੈ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਲਿਆਓ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦਈਏ। ਬਾਕੀ ਚਿੱਪਣ ਚੁੱਪਣ ਆਪਣੀ ਪੂਰੀ ਤਸੱਲੀ ਹੈ ਨਾ ਜੀ।
ਹਾਂਜੀ,
ਤਾਂ ਦੋਸਤੋ, ਵੈਸੇ ਵਪਾਰ ਦਾ ਕੰਮ ਆਪਣੀ ਤਸੱਲੀ ਓਨਰ ਮਾਲਕ ਕਰਕੇ ਲੈ ਕੇ ਆਉਂਦੇ ਆ। ਅੱਗੋਂ ਵੀ ਕਿਸੇ ਵੀਰ ਨੇ ਖਰੀਦਦਾਰੀ ਕਰਨੀ ਹੈ ਤੇ ਬੇਸ਼ੱਕ ਘਰੇ ਆਣ ਕੇ ਆਪਦਾ ਜਿਹੜਾ ਦੋਸਤੋ ਤਿੱਪ ਕੇ ਤਸੱਲੀ ਕਰ ਸਕਦੇ ਜੀ, ਠੀਕ ਆ। ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਵੱਡੇ ਲੇਵੇ ਦੇ ਵਿੱਚ, ਠੀਕ ਹੈ ਜੀ। ਸੋ ਥਣ ਥੁਣ ਜਿਹੜਾ ਹੱਥੀ ਚਵਾਈ ਵਾਲਾ ਪੂਰਾ ਮੁੱਠੀ ਥਣ। ਸੋ ਚਾਰੇ ਪਾਸਿਓਂ ਤੁਹਾਨੂੰ ਇੱਕ ਵਾਰੀ ਥਣ ਥੁਣ ਦੀ ਕੁਆਲਿਟੀ ਦਿਖਾ ਦਈਏ। ਆਹ ਦੇਖੋ।
ਬਹੁਤ ਠੰਡੀ ਵੈੜ, ਬਹੁਤ ਕਿਵੇਂ ਚਿੱਪੜ ਚੁੱਪਣ ਸ਼ਹਿਦ ਹੀ ਆਉਣ ਡਿਆ, ਬਹੁਤ ਚੰਗੀ ਆ। ਐ ਕਿ ਮਰਜ਼ੀ ਦੇ ਥੱਲੇ ਬਹਿ ਰਹੋ, ਦੋ ਬੰਨੀ ਬਹਿ ਕੇ ਚੋਈ ਜਾਓ, ਮਸ਼ੀਨ ਲਾ ਲਓ, ਬਹੁਤ ਚੰਗੀ ਵੈੜ, ਫਾਰਮ ਦੀ ਵੈੜ।
ਹੂੰ ਆਹ ਲਓ ਜੀ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਸੋਹਣੇ ਮਿਲਕ ਤੋਂ ਸੋਹਣੇ ਮਿਲਕ ਦੀ ਆਪਾਂ ਆਸ ਕਰ ਸਕਦੇ ਹਾਂ ਬੈੜ ਤੋਂ, ਠੀਕ ਹੈ ਜੀ।
ਹਾਂਜੀ,
ਬਾਕੀ ਥਣ ਥੁਣ ਤੁਹਾਨੂੰ ਦਿਖਾਤਾ ਪੂਰਾ ਹੱਥੀ ਚਵਾਈ ਵਾਲਾ, ਚਾਹੇ ਕੋਈ ਵੀਰ ਮਸ਼ੀਨੀ ਚਵਾਈ ਕਰ ਲੇ, ਹੱਥੀ ਚਵਾਈ ਕਰ ਲੇ, ਦੋਨਾਂ ਲਈ ਪਰਫੈਕਟ ਆ, ਠੀਕ ਆ। ਸੋ ਥਣ ਦੀ ਕੁਆਲਿਟੀ ਚੰਗੀ ਆ ਤੇ ਬਾਕੀ ਓਵਰਆਲ ਵੈੜ ਵੀ ਖੂਬਸੂਰਤ ਆ, ਠੀਕ ਆ ਜੀ। ਪਲੀ ਗੁਲੀ ਪੂਰੀ ਆ, ਜਿੰਨੀ ਵੀ ਤੁਸੀਂ ਵੇਖੋਗੇ ਸਭੀ ਸੰਭਾਲੀ ਆ, ਮੂੰਹ ਮੱਥੇ ਦੀ ਚੰਗੀ ਆ, ਠੀਕ ਆ ਜੀ। ਰੰਗ ਇੱਕ ਬਲੈਕ, ਹਵਾਨਾ ਲੇਵਾ ਜਿਹੜਾ ਵਿੱਚ ਵਾਈਟ ਸਪੌਟ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੇ। ਓਵਰਆਲ ਬਾਕੀ ਸਾਰੀ ਬਲੈਕ ਆ। ਤੇ ਵੀਰ ਸੂਬਾ ਸਿੰਘ ਇਹਦੀ ਡਿਮਾਂਡ ਦੱਸ ਦਈਏ, ਕੀ ਕਰਦੇ ਆ ਮੁੱਲ ਇਹਦਾ?
ਮੁੱਲ ਸੰਧੂ ਸਾਹਿਬ ਵੈੜ ਦੇ ਹਿਸਾਬ ਨਾਲ ਚੰਗਾ ਵੈੜ ਦਾ ਮੁੱਲ ਕਿੰਨਾ ਮੰਗ ਲਈ, ਉਹਨੇ ਵਿਕਦੀ ਆ, ਵੱਡੀ ਵੈੜ ਆ।
ਹਾਂਜੀ। ਆ ਹਾਂਜੀ
ਚਲੋ ਆਪਾਂ ਨੂੰ ਭਾੜਾ ਮਿਲੀ ਆ, ਚਲੋ ਭੈਣ ਭਰਾ ਭਾੜਾ ਦੇ ਦਾਂਗੇ।
ਹਾਂਜੀ
ਆਪਾਂ ਇੱਕ ਲੱਖ ਪੰਜ ਹਜ਼ਾਰ ਰੁਪਇਆ ਮੰਗਦੇ ਹਾਂ ਜੀ।
ਇੱਕ ਪੰਜ, ਠੀਕ ਹੈ ਜੀ।
ਹਾਂਜੀ।
ਤੇ
ਵੈੜ ਸੰਧੂ ਸਾਹਿਬ ਕਿੱਥੇ ਮਰਜ਼ੀ ਵੇਚ ਦਈਏ, ਬੱਚਾ ਰੱਖਦੀ ਸਵਾ ਲੱਖ ਤੋਂ ਬਾਹਰ ਏ ਤੇ ਦੁੱਧ ਚਵਾਇਆ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ, ਵੈਸੇ ਵੀਰ ਸੂਬਾ ਸਿੰਘ ਆਂਦਾ ਵੀ ਪੈਂਤੀ ਲੀਟਰ ਪਹਿਲੇ ਸੂਏ ਦੁੱਧ ਚਵਾਇਆ ਤੇ ਹੁਣ ਪੈਂਤੀ ਤੋਂ ਪਲੱਸ ਹੀ ਆਪਾਂ ਉਮੀਦ ਕਰ ਸਕਦੇ ਹਾਂ ਚੰਗੀ ਸੇਵਾ ਤੋਂ, ਠੀਕ ਆ। ਬਾਕੀ ਇੱਥੇ ਆਣ ਕੇ ਕਿਸੇ ਵੀਰ ਨੇ ਅੱਖੀ ਵੇਖਣੀ ਆ, ਜਿਹਨੇ ਕੋਈ ਸਾਈ ਬਿਆਨਾ ਕਰਕੇ ਟਿੱਪ ਕੇ ਤਸੱਲੀ ਕਰਨੀ ਆ, ਤੇ ਤੁਸੀਂ ਅੱਖੀ ਦੇਖ ਹੀ ਲੈਣਾ ਇੱਥੇ ਪਹੁੰਚ ਕੇ। ਇੱਕ ਲੱਖ ਪੰਜ ਹਜ਼ਾਰ ਡਿਮਾਂਡ ਕੀਤੀ ਹੈ ਵੀਰ ਨੇ, ਵਿੱਚੋਂ ਮੌਕੇ ਤੇ ਥੋੜੇ ਬਾਤੇ ਜੋ ਛੋਟ ਚੱਪੇ ਬਣੇ ਆ ਉਹ ਮਾਨਤਾਨ ਹੋ ਜਾਣਗੇ, ਠੀਕ ਆ। ਇਹ ਵੈੜ ਤੁਹਾਨੂੰ ਦਿਖਾਤੀ ਆ, ਕੱਦ ਕਾਠ ਵੀ ਦੋਸਤੋ ਸੋਹਣਾ, ਠੀਕ ਆ ਜੀ। ਬਾਕੀ ਸੰਭੀ ਸੰਭਾਲੀ ਪੂਰੀ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਇੱਧਰ ਤਿੰਨ ਜਿਹੜੇ ਤੁਹਾਨੂੰ ਇੱਕ ਪਾਸੇ ਆ ਬੱਚੇ ਦਿਖਾਈ ਦੇ ਰਹੇ ਆ, ਇਹ ਤਿੰਨੇ ਬੱਚੇ ਵਿਕਾਊ ਆ। ਇੱਕ ਬੱਚੀ ਹੈ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੇ ਐਚ ਐਫ ਬਰੀਡ ਦੇ ਵਿੱਚ, ਤੇ ਦੋ ਕੱਟੀਆਂ, ਠੀਕ ਆ। ਤੇ ਅੱਛਾ ਵੀਰ, ਇਹਨਾਂ ਦੀ ਉਮਰ ਵੀ ਆਪਾਂ ਦੱਸ ਦਈਏ, ਇੱਧਰ ਕੱਟੀਆਂ ਦੀ ਦੱਸ ਦਈਏ, ਦੋ ਦੀ ਦੱਸ ਦਈਏ ਵੀ ਇਹਦੀ ਕਿੰਨੀ ਪਹਿਲੇ ਨੰਬਰ ਵਾਲੀ ਦੀ ਤੇ ਆਹ ਸੈਕਿੰਡ ਨੰਬਰ ਵਾਲੀ ਦੀ।
ਹਾਂਜੀ ਹਾਂਜੀ ਸੰਧੂ ਸਾਹਿਬ, ਆਹ ਕੱਟੀ ਇੱਕ ਸਾਲ ਅੱਠਾਂ ਕੁ ਮਹੀਨਿਆਂ ਦੀ ਹੋ ਗਈ ਆ, ਪੌਣੇ ਦੋ ਸਾਲਾਂ ਦੇ ਲਾਗੇ ਅੱਪੜ ਗਈ ਕੱਟੀ।
ਅੱਛਾ ਜੀ, ਆ ਬਿਲਕੁਲ।
ਹਾਂਜੀ।
ਤੇ ਆਹ ਜਿਹੜੀ ਆਪਣੇ ਕੋਲ ਛੋਟੀ ਕੱਟੀ ਹੈ ਜੀ।
ਇਹ ਸੰਧੂ ਸਾਹਿਬ ਸਾਲ ਦੀ ਕੱਟੀ ਏ।
ਠੀਕ ਹੈ ਜੀ।
ਹਾਂਜੀ।
ਲਓ ਜੀ, ਇੱਕ ਜਿਹੜੀ ਕੱਟੀ ਦੋਸਤੋ ਤੁਹਾਨੂੰ ਦਿਖਾ ਰਹੇ ਆ ਇਹ ਸਾਲ ਦੀ ਆ, ਇੱਕ ਅਠਾਰਾਂ ਉੱਨੀ ਅਠਾਰਾਂ ਕੁ ਮਹੀਨਿਆਂ ਦੀ ਆ ਕੱਟੀ ਆ, ਠੀਕ ਆ ਜੀ। ਪੌਣੇ ਦੋ ਕੁ ਸਾਲ ਦਾ ਉਮਰ ਬਣਦੀ ਆ। ਤੇ ਇਹ ਦੋਵੇਂ ਕੱਟੀਆਂ ਵਿਕਾਊ ਆ, ਠੀਕ ਆ, ਜੋੜੀ ਵਿਕਾਊ ਆ ਕੱਟੀਆਂ ਦੀ। ਇਧਰ ਇੱਕ ਪਾਸੇ ਤੁਸੀਂ ਇਹ ਵੱਛੀ ਵੇਖ ਰਹੇ ਜੀ, ਵੱਛੀ ਦੀ ਉਮਰ ਕਿੰਨੀ ਹੈ ਜੀ?
ਇਹਦੀ ਜੀ ਛੇ ਮਹੀਨੇ ਉਮਰ ਹੋ ਗਈ ਆ।
ਇਹ ਛੇ ਮਹੀਨੇ ਆ ਜੀ, ਠੀਕ ਆ।
ਹਾਂਜੀ।
ਵੱਛੀ ਛੇ ਮਹੀਨਿਆਂ ਦੀ ਆ,
ਸੱਤਾਂ ਮਹੀਨੇ ਅਜੇ ਲੱਗ ਗਈ, ਹੁਣ ਸੱਤਵੇਂ ਮਹੀਨੇ ਜਾਣ ਦੀ ਆ।
ਠੀਕ ਹੈ ਜੀ। ਵੀ ਛੇਆਂ ਸੱਤਾਂ ਛੇਆਂ ਸੱਤਾਂ ਦੀ ਇਹ ਵੱਛੀ ਆ, ਠੀਕ ਆ ਜੀ। ਇਹ ਵੀ ਵਿਕਾਊ ਆ। ਤੇ ਦੋ ਕੱਟੀਆਂ ਜਿਹੜੀਆਂ ਤੁਸੀਂ ਇਧਰ ਦੇਖ ਰਹੇ ਜੀ, ਇਹ ਕੱਟੀਆਂ ਵੀ ਵਿਕਾਊ ਆ, ਠੀਕ ਆ ਜੀ। ਇੱਕ ਅਠਾਰਾਂ ਮਹੀਨਿਆਂ ਦੀ ਆ, ਇੱਕ ਸਾਲ ਦੀ ਆ, ਠੀਕ ਆ। ਤੇ ਬਾਕੀ ਕੱਟੀਆਂ ਤੁਹਾਡੇ ਸਾਹਮਣੇ ਆ, ਫੇਸ ਫੂਸ ਕੁਆਲਿਟੀ ਆਪਾਂ ਦਿਖਾ ਦਿੰਦੇ ਚੰਗੀ ਤਰ੍ਹਾਂ। ਆਹ ਲਓ, ਆਹ ਜਿਹੜੀ ਦੋਸਤੋ ਝੋਲੀ ਝਾਲੀ ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਆਹ ਲਓ,
ਬਹੁਤ ਕੱਟੀਆਂ ਠੰਡੀਆਂ, ਬਹੁਤ ਵੱਡੀ ਮਹਿੰ ਦੀ ਝੋਟੀ ਆ ਵੀ।
ਹੂੰ ਠੀਕ ਹੈ ਜੀ। ਚਾਰ ਥਾਣਾ ਬਿਲਕੁਲ ਤੁਸੀਂ ਦੇਖ ਰਹੇ ਜੇ, ਚਾਰ ਥਾਣਾ, ਸਪੇਸ ਵੀ ਚੰਗੀ ਆ। ਤੇ ਆਹ ਮੂੰਹ ਮੱਥੇ ਦੀ ਆ, ਠੀਕ ਆ ਜੀ। ਸਿੰਗਾਂ ਦੀ ਪੂਰੀ ਗੁਲਾਈ ਆ, ਛੋਟਾ ਸਿੰਗ ਕਰੂਗੀ ਝੋਟੀ ਤਿਆਰ, ਬਿਲਕੁਲ ਛੋਟੇ ਜਿਹੇ ਸਿੰਗ ਦੇ ਵਿੱਚ। ਆ ਲਓ, ਠੀਕ ਆ। ਸੋ ਅੱਗੇ ਕਿਸੇ ਵੀਰ ਸਾਂਭਣ ਸੰਭਾਲਣ ਵਾਲੇ ਲੈ ਕੇ ਜਾਣੀ ਹੈ, ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਸੌਦਾ ਜੋੜੀ ਦਾ ਮਾਰਨਾ, ਜੋੜੀ ਦਾ ਵੀ ਤੁਸੀਂ ਮਾਰ ਲਿਓ, ਠੀਕ ਆ। ਸਿੰਗਲ ਸਿੰਗਲ ਦਾ ਰੇਟ ਵੀ ਆਪਾਂ ਤੁਹਾਨੂੰ ਦੱਸ ਦਾਂਗੇ ਵਿੱਚ। ਤੇ ਆਹ ਜਿਹੜੀ ਛੋਟੀ ਕੱਟੀ ਆ, ਇਹ ਇਹ ਢੇਲੀ ਦੇ ਚ ਥੱਲੇ ਆ ਗਈ ਨਾ, ਸਿੰਘ ਠਾਣੂ ਆ ਗਏ ਦੇ।
ਹਾਂਜੀ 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 ਢੇਲੀ ਬਣੂ ਇਹਦੀ।
ਹਾਂ ਹਾਂ। ਤੇ ਅੱਛਾ ਵੀਰ, ਇਹਨਾਂ ਤਿੰਨਾਂ ਦੀ ਜੇਕਰ ਰੇਟ ਦੀ ਗੱਲ ਕਰ ਲਈਏ ਤਾਂ ਪਹਿਲਾਂ ਜਿਹੜੀ ਆ ਅਠਾਰਾਂ ਮਹੀਨਿਆਂ ਦੀ ਕੱਟੀ ਆ, ਇਹਦੀ ਆਪਾਂ ਦੱਸ ਦਈਏ ਕੀ ਮੁੱਲ ਵਾੜੀ ਆ, ਕੀ ਰੇਟ ਆ ਜੀ।
ਹਾਂਜੀ। ਇਹਦਾ ਸੰਧੂ ਸਾਹਿਬ ਬਾਈ ਹਜ਼ਾਰ ਰੁਪਇਆ ਮੁੱਲ ਕਰਦੇ ਆਪਾਂ।
ਬਾਈ ਹਜ਼ਾਰ ਜਿਹੜੀ ਵੱਡੀ ਦਾ, ਤੇ ਛੋਟੀ ਦਾ?
ਹਾਂਜੀ। ਉਹਦਾ ਗਿਆਰਾਂ ਹਜ਼ਾਰ ਰੁਪਇਆ ਮੁੱਲ ਜੀ।
ਛੋਟੀ ਦਾ ਗਿਆਰਾਂ, ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਆ ਵੱਛੀ ਆਪਣੇ ਕੋਲ ਖੜੀ ਹੈ ਜੀ ਸੱਤਾਂ ਛੇਆਂ ਮਹੀਨਿਆਂ ਦੀ,
ਇਹਦਾ ਪੰਜ ਹਜ਼ਾਰ ਰੁਪਇਆ ਜੀ।
ਇਹ ਪੰਜ ਹਜ਼ਾਰ।
ਹਾਂਜੀ।
ਲਓ ਵੀ ਦੋਸਤੋ, ਪੰਜ ਤੇ ਗਿਆਰਾਂ ਹਜ਼ਾਰ ਤੇ ਆਹ ਜਿਹੜੀ ਵੱਡੀ ਕੱਟੀ ਤੁਸੀਂ ਵੇਖੀ ਆ ਬਾਈ ਹਜ਼ਾਰ, ਠੀਕ ਆ। ਤੇ ਬਾਕੀ ਟੋਟਲ ਕਿਸੇ ਵੀਰ ਨੇ ਦੋ ਕੱਟੀਆਂ ਦਾ ਸੌਦਾ ਮਾਰਨਾ, ਜੋੜੀ ਦਾ ਮਾਰਨਾ, ਤੇ ਦੱਸੇ ਗਏ ਰੇਟ ਦੇ ਵਿੱਚੋਂ, ਠੀਕ ਹੈ ਜੀ, ਕੱਲਾ ਕੱਲਾ ਕਿਸੇ ਵੀਰ ਨੇ ਖਰੀਦਣਾ ਤੇ ਜੋੜੀ ਦੇ ਵਿੱਚੋਂ ਮਾਨਤਾਨ ਖੁੱਲ੍ਹਾ ਹੋ ਜਾਊਗਾ। ਵੈਸੇ ਬਾਈ ਹਜ਼ਾਰ ਤੇ ਇੱਧਰ ਗਿਆਰਾਂ, ਠੀਕ ਆ, ਤੇਤੀ ਹਜ਼ਾਰ ਬਣਦਾ ਵੈਸੇ, ਤੇ ਜੋੜੀ ਕੋਈ ਖਰੀਦ ਲੂਗਾ ਤਾਂ ਹੋ ਜਾਊਗਾ ਛੋਟ ਛੱਪਾ।
ਹਾਂਜੀ ਹਾਂਜੀ, ਖੁੱਲਾ ਮਾਣ ਕਰਾਂਗੇ ਜੀ ਜੋੜੀ ਖਰੀਦੂ ਕੋਈ ਦਾ।
ਠੀਕ ਹੈ।
ਹਾਂਜੀ ਹਾਂਜੀ
ਤਾਂ ਦੋਸਤੋ ਦੋ ਕੱਟੀਆਂ ਵਿਕਾਊ ਆ ਵੀਰ ਦੇ ਕੋਲ ਅੱਜ, ਠੀਕ ਆ, ਤੇ ਇੱਕ ਵੱਛੀ ਐਚ ਐਫ ਬਰੀਡ ਦੇ ਵਿੱਚ। ਇਹ ਤਿੰਨੇ ਬੱਚੇ ਜਿਹੜੇ ਛੋਟੇ ਤੁਹਾਨੂੰ ਦਿਖਾ ਦਿੱਤੇ ਆ, ਤੇ ਇੱਕ ਫੁੱਲ ਵੱਡੇ ਕੱਦ ਕਾਠ ਦੇ ਵਿੱਚ, ਸੋਹਣੇ ਕੱਦ ਕਾਠ ਦੇ ਵਿੱਚ, ਚੰਗੀ ਮਿਲਕਿੰਗ ਤੇ ਚੱਲਣ ਵਾਲੀ ਇੱਕ ਵੈੜ ਜਿਹੜੀ ਆ ਇਹ ਵਿਕਾਊ ਆ, ਠੀਕ ਆ। ਤੇ ਇਹ ਅੱਜ ਟੋਟਲ ਚਾਰ ਨਾਗ ਸੀਗੇ ਇਸ ਕਿੱਲੇ ਦੇ ਉੱਪਰ ਇਸ ਘਰੇ, ਠੀਕ ਆ। ਤੇ ਜਰੂਰ ਤੁਸੀਂ ਗੱਲਬਾਤ ਕਰ ਲਿਓ, ਤੇ ਨੰਬਰ ਇੱਕ ਵੀਰ ਸੂਬਾ ਸਿੰਘ ਆਪਣੇ ਨਾਲ ਕਰ ਦਈਏ ਸਾਂਝੇ।
ਹਾਂਜੀ। ਸੰਧੂ ਸਾਹਿਬ, ਨੰਬਰ ਆਪਣਾ ਹੈਗਾ ਪਚਾਨਵੇਂ ਜ਼ੀਰੋ ਪੰਦਰਾਂ ਅਠਾਰਾਂ ਪੰਜ ਸੱਤਰ।
ਠੀਕ ਆ ਜੀ।
ਹਾਂਜੀ।
ਉਹ ਦੋਸਤੋ ਇਹ ਨੰਬਰ ਵੀਰ ਸੂਬਾ ਸਿੰਘ ਦੇ ਆ, ਲਗਾਤਾਰ ਸਕਰੀਨ ਦੇ ਉੱਤੇ ਚੱਲਣ ਡਏ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਆ ਜੀ। ਸੋ ਇੱਕ ਚੰਗੇ ਮਿਲਕ ਵਾਲੀ ਜਿਹੜੀ ਆਪਾਂ ਤੁਹਾਨੂੰ ਇਹ ਵਹਿੜ ਦਿਖਾਈ ਆ, ਤੇ ਘਰੇ ਆਣ ਕੇ ਆਪਦੀ ਵੀਰ ਕੋਈ ਟਿੱਪ ਕੇ ਤਸੱਲੀ ਕਰ ਸਕਦਾ। ਵੀਡੀਓ ਕਾਲ ਤੇ ਕੋਈ ਦੂਰ ਨੇੜੇ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਵੀ ਤੁਸੀਂ ਟਿੱਪ ਕੇ ਆਪਣੀ ਤਸੱਲੀ ਕਰਵਾ ਸਕਦੇ ਜੀ। ਤੇ ਬਾਕੀ ਰੇਟ ਪਰ ਤਾਂ ਬਿਲਕੁਲ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਇਹ ਵੀਡੀਓ ਪਹੁੰਚ ਸਕੇ।
ਆਹ ਵੇਖੋ ਕਪੈਨ ਚੱਲਣ ਦੀ, ਆਪਾਂ ਨਾਲ ਵਾਹੀ ਦਾ ਕੰਮ ਆਪਣਾ, ਸ਼ੌਂਕ ਨਾਲ ਕੰਮ ਕਰੀਦਾ, ਚਲੋ ਕੋਈ ਇਹ ਨਹੀਂ ਆਪਾਂ ਨੇ ਵੀ ਲੁੱਟ ਘੋਟਾਲਾ ਨਹੀਂ ਹੈ ਜੀ।
ਹਾਂ ਬਿਲਕੁਲ ਜੀ, ਬਿਲਕੁਲ। ਹਾਂ, ਅੱਜ ਕਣਕ ਵਢ ਕਣਕ ਦੀ ਵਢਾਈ ਹੋ ਰਹੀ ਹੈ।
ਹਾਂਜੀ।
ਲਓ ਜੀ, ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।